ਸਰ, ਕੀ ਹੈ ਪੂਰਾ ਮਾਮਲਾ sir?
Under the guidance of Honourable CP Jalandhar, CP Jalandhar police ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕਿ ਪੁਲਿਸ ਸਟੇਸ਼ਨ ਡਿਵੀਜ਼ਨ 1 ਨੇ ਇੱਕ ਸਨੈਚਿੰਗ ਦੇ ਕੇਸ ਨੂੰ ਸੁਲਝਾਇਆ ਹੈ, ਜਿਹਦੇ ਵਿੱਚ ਕਿ ਮੁਕੱਦਮਾ 44 ਡੇਟਡ 8/4/2025 ਨੂੰ ਦਰਜ ਕਰਦੇ ਹੋਏ ਅੰਡਰ ਸੈਕਸ਼ਨ 3032 ਤੇ 35 BNS ਦੇ ਵਿੱਚ ਰਜਿਸਟਰ ਕੀਤਾ ਹੈ। ਹਾਲ ਹੀ ਦੀ ਘੜੀ ਦੇ ਵਿੱਚ ਸਨੈਚਿੰਗ ਦਾ ਇਨਸੀਡੈਂਟ ਸਾਹਮਣੇ ਆਇਆ ਸੀ। ਉਹਦੇ ਵਿੱਚ ਚਾਰ ਅਕਿਊਜ਼ਡ ਅਰੈਸਟ ਹੋਏ ਹੈ, ਜਿਨ੍ਹਾਂ ਦਾ ਨਾਮ ਹੈ ਰਾਹੁਲ ਪੁੱਤਰ ਪ੍ਰਵੇਸ਼ ਕੁਮਾਰ, ਚੇਤਨ ਪੁੱਤਰ ਵਿਕਾਸ ਕੁਮਾਰ, ਇੰਦਰਜੀਤ ਸਿੰਘ ਪੁੱਤਰ ਤਰਸੇਮ ਸਿੰਘ ਤੇ ਇੱਕ ਜੁਵੇਨਾਈਲ, ਜਿਹਦਾ ਕਿ ਨੇਮ ਅਸੀਂ ਡਿਸਕਲੋਜ਼ ਨਹੀਂ ਕਰਾਂਗੇ। ਇਹਨਾਂ ਤੋਂ ਬਰਾਮਦਗੀ ਦੇ ਵਿੱਚ 2200 ਕੈਸ਼ ਮਿਲਿਆ ਹੈ ਤੇ ਇੱਕ ਬਾਈਕ ਸਪਲੈਂਡਰ ਬਲੈਕ ਕਲਰ ਦਾ ਤੇ ਐਕਟਿਵਾ ਵਾਈਟ ਕਲਰ ਦੀ ਵੀ ਬਰਾਮਦ ਹੋਈ ਹੈ, ਜਿਹੜੀ ਕਿ ਇਹਨਾਂ ਨੇ ਸਨੈਚਿੰਗ ਦੇ ਵਿੱਚ ਅੰਜਾਮ ਦੇ ਵਿੱਚ ਲੈ ਕੇ ਆਏ ਸੀਗੇ। ਤੇ ਇਹਦਾ ਨੰਬਰ ਹੈਗਾ ਬਾਈਕ ਦਾ PB08FH4584 ਤੇ ਐਕਟਿਵਾ ਦਾ PB08DX3554। ਅਸੀਂ ਪੂਰੇ ਵਚਨਬੱਧ ਹਾਂ to reach this case to logical justice. ਪਿਛਲੇ ਵੀ ਜਿਹੜੀ ਵੀ ਇਹਨਾਂ ਦੀ ਕੜੀਆਂ, ਉਹਨਾਂ ਨੂੰ ਵੈਰੀਫਾਈ ਕਰਕੇ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆ।